ਧੁੰਦ ਦੇ ਕਾਰਨ ਸੜਕ ਹਾਦਸੇ ਲਗਾਤਾਰ ਵੱਧ ਰਹੇ ਨੇ। ਤਾਜ਼ਾ ਮਾਮਲਾ ਗੋਰਾਈਆ ਬੱਸ ਸਟੈਂਡ ਓਵਰਬ੍ਰਿਜ ਤੋਂ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਇੱਕ ਸਕੂਲ ਬੱਸ ਅਤੇ ਇੱਕ ਕੈਂਟਰ ਦੇ ਵਿਚਕਾਰ ਭਿਆਨਕ ਟੱਕਰ ਹੋ ਗਈ। ਇਸ ਹਾਦਸੇ ਦੇ ਦੌਰਾਨ ਇੱਕ ਤੋਂ ਬਾਅਦ ਇੱਕ ਦੱਸਦੇ ਕਿ ਚਾਰ ਵਾਹਨ ਇੱਕ ਦੂਜੇ ਦੇ ਨਾਲ ਟਕਰਾ ਗਏ ਨੇ ਤੇ ਸੜਕ ਹਾਦਸੇ ਦੇ ਵਿੱਚ ਇੱਕ ਸ਼ਖਸ ਵੀ ਜ਼ਖਮੀ ਹੋਇਆ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਸੜਕ ਸੁਰੱਖਿਆ ਬਲ ਦੀ ਟੀਮ ਮੌਕੇ ਤੇ ਪਹੁੰਚ ਗਈ ਅਤੇ ਜ਼ਖਮੀ ਟਰੱਕ ਡਰਾਈਵਰ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਾਇਆ ਗਿਆ ਹੈ। ਦੱਸਦੇ ਕਿ ਜ਼ਖਮੀ ਦੀ ਪਛਾਣ ਜਿਹੜੀ ਹੈ ਹਰਪ੍ਰੀਤ ਸਿੰਘ ਦੇ ਵਜੋਂ ਹੋਈ ਹੈ। ਮਾਮਲੇ ਦੀ ਜਾਣਕਾਰੀ ਮਿਲਦੇ ਹੀ ਥਾਣਾ ਇੰਚਾਰਜ ਮੌਕੇ ਤੇ ਪਹੁੰਚ ਗਏ ਅਤੇ ਘਟਨਾ ਦੇ ਦੌਰਾਨ ਮੌਕੇ ਤੇ ਮੌਜੂਦ ਲੋਕਾਂ ਨੇ ਕੈਂਟਰ ਦੇ ਵਿੱਚ ਬੁਰੀ ਤਰੀਕੇ ਦੇ ਨਾਲ ਫਸੇ ਡਰਾਈਵਰ ਨੂੰ ਬਾਹਰ ਕੱਢਿਆ। ਮੌਕੇ ਤੋਂ ਹੀ ਵਾਹਨਾਂ ਨੂੰ ਹਟਾਉਣ ਦਾ ਵੀ ਕੰਮ ਸ਼ੁਰੂ ਕਰ ਦਿੱਤਾ ਗਿਆ। ਪੁਲਿਸ ਨੇ ਕਿਹਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਦੱਸਿਓ ਬਈ, ਆਹ ਐਕਸੀਡੈਂਟ ਹੋਇਆ ਜਿਹੜੇ ਅੱਜ, ਕੀ ਕਾਰਨ ਹੈ, ਕਾਹਦਾ ਕਾਹਦਾ ਹੋਇਆ?
ਇਹ ਜਿਹੜਾ ਐਕਸੀਡੈਂਟ ਹੈ, ਇਹ ਸੰਘਣੀ ਧੁੰਦ ਕਾਰਨ ਹੋਇਆ, ਮੇਨ ਗੁਰਾਇਆ ਬੱਸ ਸਟੈਂਡ ਦੇ ਓਵਰਬ੍ਰਿਜ ਤੇ। ਇਹਦੇ ਵਿੱਚ ਕਰਮਵਾਰ ਇੱਕ ਹਨੂੰਮਾਨ ਸਕੂਲ ਤੋਂ ਸੀ ਵੈਨ, ਜਿਹੜੀ ਕਿ ਅਹ, ਚਾਰ ਗੱਡੀਆਂ ਹੋਰ ਇਹਦੇ ਵਿੱਚ ਟਕਰਾਈਆਂ ਨੇ, ਜਿਹਦੇ ਵਿੱਚ ਇੱਕ ਕੈਂਟਰ ਦਾ ਡਰਾਈਵਰ ਹਰਪ੍ਰੀਤ ਸਿੰਘ, ਜਿਹੜਾ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ, ਜਿਹਨੂੰ ਆਪਣੀ ਐਸਐਸਐਫ ਦੀ ਗੱਡੀ ਰਾਹੀਂ ਅਸੀਂ ਸਿਵਲ ਹਸਪਤਾਲ ਫਿਲੌਰ ਐਡਮਿਟ ਕਰਾਇਆ। ਇਹ ਸੂਚਨਾ ਸਾਨੂੰ ਗੁਰਾਇਆ ਪੁਲਿਸ ਸਟੇਸ਼ਨ ਤੋਂ ਮਿਲੀ ਸੀ। ਅਗਲੇਰੀ ਕਾਰਵਾਈ ਦੇ ਥਾਣਾ ਗੁਰਾਇਆ ਤੋਂ ਐਸਐਚਓ ਸਾਹਿਬ ਤੇ ਡਿਊਟੀ ਅਫਸਰ ਮੌਜੂਦ ਨੇ।
ਬੱਚੇ ਹੈ ਨਹੀਂ ਸੀਗੇ ਹਲੇ, ਬੱਸ ਖਾਲੀ ਸੀਗੀ ਜੀ ਸਕੂਲੀ ਬੱਸ?
ਨਹੀਂ ਜੀ, ਹਾਂਜੀ, ਬੱਚਿਆਂ ਨੂੰ ਲੈਣ ਜਾ ਰਹੀ ਸੀ। ਕੁਦਰਤੀ ਬੱਸ ਅ, ਜਿਹੜੀ ਬੱਸ ਸੀ, ਸਕੂਲੀ ਬੱਸ ਵਿੱਚ ਬੱਚਾ ਕੋਈ ਨਹੀਂ ਸੀ, ਬੱਚਿਆਂ ਨੂੰ ਲੈਣ ਜਾ ਰਹੇ ਸੀ।
ਤਕਰੀਬਨ ਅੱਠ ਕੁ ਵਜੇ ਨੈਸ਼ਨਲ ਹਾਈਵੇ ਗੁਰਾਇਆਂ ਦੇ ਉੱਤੇ ਇੱਕ ਸਕੂਲ ਦੀ ਬੱਸ ਜਾ ਰਹੀ ਸੀ, ਜਿਸ ਨੂੰ ਕਿ ਟਰੱਕ ਨੇ ਟੱਕਰ ਮਾਰ ਦਿੱਤੀ। ਇੱਕ ਉਸ ਦੇ ਵਿੱਚ ਕੋਈ ਵੀ ਬੱਚਾ ਸਵਾਰ ਨਹੀਂ ਸੀ, ਹਲੇ ਬੱਚਿਆਂ ਨੂੰ ਹੀ ਲੈਣ ਜਾ ਰਹੇ ਸੀ। ਧੁੰਦ ਬਹੁਤ ਪੈ ਰਹੀ ਸੀ। ਉਸ ਤੋਂ ਬਾਅਦ ਪਿਛਲੇ ਪਾਸੇ ਟ੍ਰੈਫਿਕ ਜਾਮ ਹੋਣ ਦੇ ਕਾਰਨ ਅੱਗੇ ਟਰਾਲੇ ਦੇ ਪਿਛਲੇ ਪਾਸੇ ਆ ਕੇ ਇੱਕ ਟੈਂਪੂ ਵੱਜਾ, ਜਿਸ ਦੇ ਵਿੱਚ ਕਿ ਉਸਦਾ ਡਰਾਈਵਰ ਫਸ ਗਿਆ। ਉਹਨੂੰ ਬੰਦਿਆਂ ਦੀ ਸਹਾਇਤਾ ਦੇ ਨਾਲ ਖਿੱਚ ਕੇ ਅਸੀਂ ਬਾਹਰ ਕੀਤਾ। ਐਸਐਸਐਫ ਦੀ ਟੀਮ ਨੂੰ ਫੋਨ ਕੀਤਾ, ਉਹ ਪੰਜ ਸੱਤ ਮਿੰਟ ਦੇ ਵਿੱਚ ਹੀ ਇੱਥੇ ਪਹੁੰਚ ਗਏ ਆ। ਅਸੀਂ ਬਹੁਤ ਹੀ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਸਰਕਾਰ ਦੇ, ਜਿਨ੍ਹਾਂ ਨੇ ਐਸਐਸਐਫ ਦੀ ਟੀਮ ਨੂੰ ਗਠਿਤ ਕੀਤਾ, ਜਿਸ ਦੇ ਨਾਲ ਸੈਂਕੜੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਹੋ ਰਹੀ ਆ। ਅੱਜ ਵੀ ਪੰਜ ਮਿੰਟ ਦੇ ਵਿੱਚ ਇੱਥੇ ਵੜ ਗਏ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ।
ਇਹਦੇ ਵਿੱਚ ਕੋਈ ਜ਼ਖਮੀ ਵਗੈਰਾ ਵੀ ਹੋਇਆ?
ਟੈਂਪੂ ਵਾਲਾ ਜਿਹੜਾ ਡਰਾਈਵਰ ਸੀ, ਉਹ ਜ਼ਖਮੀ ਹੋ ਗਿਆ, ਜਿਹਦੀਆਂ ਕਿ ਲੱਤਾਂ ਵਿੱਚ ਫਸ ਗਈਆਂ ਸਨ। ਉਹਨੂੰ ਟਰੱਕ ਦੀ ਸਹਾਇਤਾ ਦੇ ਨਾਲ ਖਿੱਚ ਕੇ, ਰੱਸਾ ਪਾ ਕੇ ਅਸੀਂ ਉਹਨੂੰ ਬਾਹਰ ਕੱਢਿਆ ਤੇ ਉਨੀ ਉਹ ਐਸਐਸਐਫ ਦੀ ਟੀਮ ਨੂੰ ਦੇ ਦਿੱਤਾ, ਉਹਨੂੰ ਹਸਪੀਟਲ ਲੈ ਗਈ ਆ।
ਇਹ ਗਲਤੀ ਕਿਹਦੀ ਹੈ?
ਗਲਤੀ ਤਾਂ ਇਸ ਇਸ ਡਰਾਈਵਰ ਦੀ ਆ। ਇਸ ਦੇ ਅੱਗੇ ਟਰੱਕ ਨੇ ਬ੍ਰੇਕ ਲਾਈ ਹੋਈ ਸੀ, ਟ੍ਰੈਫਿਕ ਜਾਮ ਸੀ, ਅੱਗੇ ਇੱਕ ਐਕਸੀਡੈਂਟ ਹੋਰ ਹੋਇਆ ਸੀਗਾ। ਇਸ ਬੰਦੇ ਕੋਲ ਜਾਂ ਤਾਂ ਬ੍ਰੇਕ ਨਹੀਂ ਲੱਗੀ ਜਾਂ ਅਣਧਿਆਨਾ ਹੋ ਕੇ ਪਿਛਲੇ ਪਾਸੇ ਇਹਦੇ ਵਿੱਚ ਵੱਜਾ।
ਜਿਹੜੀ ਸਕੂਲ ਬੱਸ ਦੀ ਟੱਕਰ ਹੋਈ ਆ, ਉਹਦੇ ਵਿੱਚ ਅਹ, ਕੋਈ ਬੱਚੇ ਵਗੈਰਾ ਸੀਗੇ?
ਉਹਦੇ ਵਿੱਚ ਕੋਈ ਬੱਚਾ ਸਵਾਰ ਨਹੀਂ ਸੀ, ਹਲੇ ਬੱਚਿਆਂ ਨੂੰ ਲੈਣ ਹੀ ਜਾ ਰਹੇ ਸੀ ਉਹ ਘਰਾਂ ਤੋਂ।
ਚਾਰ।
ਸਾਰਾ
ਸਾਰਿਆਂ ਦਾ ਬਚਾਅ, ਸਿਰਫ ਇੱਕ ਐਸੇ ਡਰਾਈਵਰ ਦੇ ਸੱਟ ਲੱਗੀ ਆ, ਬਾਕੀ ਸਾਰਿਆਂ ਦਾ ਬਚਾਅ। ਤਾਂ
ਤੇ ਜਿਹੜੇ ਉਹ ਜਿਹੜੇ ਟਰੱਕ ਦੂਜਾ ਸੀਗਾ, ਜਿਹੜਾ ਦੱਸਦੇ ਪਏ ਆ, ਜਿਹੜੇ ਬੱਸ ਨੂੰ ਟੱਕਰ ਮਾਰੀ ਆ, ਉਹ ਅਹ, ਕਹਿੰਦੇ ਸ਼ਾਇਦ ਹੈਲਪਰ ਚਲਾ ਰਿਹਾ ਸੀਗਾ, ਕੰਡਕਟਰ ਚਲਾ ਰਿਹਾ ਸੀਗਾ ਅਹ, ਜਿਹੜਾ ਟਰੱਕ ਸੀ।
ਜਦੋਂ ਅਸੀਂ ਉਹਨੂੰ ਬਾਅਦ ਚ ਪੁੱਛਿਆ, ਜਿਹੜਾ ਨਾਲ ਬੰਦਾ ਸੁੱਤਾ ਪਿਆ ਸੀ, ਉਹ ਕਹਿੰਦਾ ਜੀ ਡਰਾਈਵਰ ਮੈਂ ਆ, ਬਟ ਮੌਕੇ ਤੇ ਮੈਂ ਮੌਜੂਦ ਸੀ। ਮੈਂ ਦੇਖਿਆ ਕਿ ਜਿਹੜਾ ਉਹਦੇ ਨਾਲ ਹੈਲਪਰ ਸੀ ਉਹ ਟਰੱਕ ਚਲਾ ਰਿਹਾ ਸੀਗਾ, ਉਹ ਆਪ ਸੁੱਤਾ ਪਿਆ ਸੀਗਾ। ਇਸ ਕਰਕੇ ਉਹ ਬਾਅਦ ਵਿੱਚ ਝੂਠ ਬੋਲਦਾ ਸੀ। ਅਸੀਂ ਉਹਨੂੰ ਪੁਲਿਸ ਵਾਲਿਆਂ ਨੂੰ ਦੱਸਿਆ ਕਿ ਡਰਾਈਵਰ ਇਹ ਨਹੀਂ ਸੀ, ਇਹ ਚਲਾ ਰਿਹਾ ਸੀ। ਧੰਨਵਾਦ।
ਇਸੇ ਤੇ ਹੀ ਸਾਡੇ ਨਾਲ ਸਾਡੇ ਸਹਿਯੋਗੀ ਨਰਿੰਦਰ ਗੁਪਤਾ ਜੁੜ ਚੁੱਕੇ ਨੇ। ਨਰਿੰਦਰ, ਕਿਸ ਤਰੀਕੇ ਦੇ ਨਾਲ ਪਹਿਲਾਂ ਤਾਂ ਇਹ ਹਾਦਸਾ ਵਾਪਰਿਆ ਹੈ ਤੇ ਇਸ ਦੇ ਵਿੱਚ ਕਿੰਨੇ ਕੁ ਜਿਹੜੇ ਬੱਚੇ ਨੇ ਜ਼ਖਮੀ ਹੋਏ ਨੇ?
ਤਾਂ ਦੇਖੋ ਦੇਖੋ ਦੀ ਗੱਲ ਕਰਾਂਗਾ ਕਿ ਜਿਹੜਾ ਗੁਰਾਇਆਂ ਦੇ ਲੱਗਾ ਫਲਾਈਓਵਰ ਆ, ਉਹਦੇ ਉੱਤੇ ਹਾਦਸਾ ਹੋਇਆ। ਇਹ ਸਭ ਤੋਂ ਵੱਡਾ ਕਾਰਨ ਹੈ ਇਹ ਹਾਦਸਾ ਹੋਣ ਦਾ ਕੋਹਰਾ, ਆਪਾਂ ਧੁੰਦ ਦਾ ਕਹਿ ਸਕਦੇ, ਬਿਲਕੁਲ ਅੱਜ ਜ਼ੀਰੋ ਵਿਜ਼ਿਬਿਲਟੀ ਸੀ ਧੁੰਦ ਦੀ, ਤੇ ਜਿਸ ਕਰਕੇ ਇਹ ਜਿਹੜਾ ਵਾ ਹਾਦਸਾ ਹੋਇਆ ਵਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਬੱਸ ਜਿਹੜੀ ਸਕੂਲੀ ਬੱਸ ਸੀ, ਉਹ ਬੱਚਿਆਂ ਨੂੰ ਹਾਲੇ ਸਿਰਫ ਲੈਣ ਵਾਸਤੇ ਜਾ ਰਹੀ ਸੀ, ਤੇ ਗਨੀਮਤ ਇਹ ਰਹੀ ਕਿ ਕੋਈ ਵੀ ਬੱਚਾ ਉਸ ਵੇਲੇ ਬੱਸ ਦੇ ਵਿੱਚ ਮੌਜੂਦ ਨਹੀਂ ਸੀ। ਅਗਰ ਉੱਥੇ ਬੱਚੇ ਹੁੰਦੇ ਤੇ ਬਹੁਤ ਵੱਡਾ ਜਿਹੜਾ ਵਾ ਹਾਦਸਾ ਜਿਹੜਾ ਹੋ ਸਕਦਾ ਸੀ, ਤੇ ਇਸ ਕਰਕੇ ਬੱਚੇ ਉਹ ਲੈਣ ਜਾ ਰਹੀ ਸੀ ਸਕੂਲ ਵਾਸਤੇ ਹਾਲੇ, ਤੇ ਉਸ ਕਰਕੇ ਜਿਹੜਾ ਵਾ ਬੱਚਾ ਉਹਦੇ ਵਿੱਚ ਕੋਈ ਨਾ ਹੋਣ ਕਰਕੇ ਇਹ ਹਾਦਸਾ ਜਿਹੜਾ ਹੋਇਆ ਜ਼ਰੂਰ ਹੈ, ਲੇਕਿਨ ਉਹਦੇ ਤੇ ਬੱਚਿਆਂ ਨਾ ਹੋਣ ਕਰਕੇ ਸਿਰਫ ਡਰਾਈਵਰ ਨੂੰ ਜਿਹੜੀਆਂ ਸੱਟਾਂ ਲੱਗੀਆਂ, ਜਿਸ ਨੂੰ ਕਿ ਬਹੁਤ ਜਿਹੜੀ ਮੁਸ਼ੱਕਤ ਦੇ ਨਾਲ ਬਾਹਰ ਕੱਢਿਆ ਗਿਆ ਵਾ। ਔਰ ਉਸ ਨੂੰ ਉਹਦੀ ਵੀ ਪਛਾਣ ਹਰਪ੍ਰੀਤ ਦੇ ਨਾਮ ਦੇ ਉੱਤੇ ਹੋਈ ਹੈ ਕਿ ਹਰਪ੍ਰੀਤ ਸਿੰਘ ਜਿਹੜਾ ਸੀ, ਉਸ ਨੂੰ ਹੁਣ ਜਿਹੜਾ ਵਾ ਜਿਹੜੀ ਨਵੀਂ bhagwant mann ਨੇ ਇੱਕ ਉਪਰਾਲਾ ਕੀਤਾ ਸੀ ਕਿ ਐਸਐਸਐਫ ਦੀ ਜਿਹੜੀ ਇੱਕ ਉਹਨਾਂ ਨੇ ਇੱਕ ਟੀਮਾਂ ਬਣਾਈਆਂ ਸੀ ਕਿ ਅਗਰ ਕਿਸੇ ਵੀ ਹਾਈਵੇ ਤੇ ਜਾਂ ਕਿਸੇ ਵੀ ਸੜਕ ਉੱਤੇ ਹਾਦਸਾ ਹੁੰਦਾ ਵਾ ਤੇ ਐਸਐਸ ਦੀ ਐਸਐਸਐਫ ਟੀਮ ਜਿਹੜੀ ਹੈ ਉੱਥੇ ਪਹੁੰਚੇਗੀ ਤੇ ਉਹਨਾਂ ਨੂੰ ਜਿਹੜਾ ਸੁਰੱਖਿਅਤ ਕੱਢਿਆ ਜਾਏਗਾ। ਤੇ ਬਿਲਕੁਲ ਅਗਰ ਗੱਲ ਕਰੀਏ ਤੇ ਉੱਥੇ ਜਦੋਂ ਐਸਐਸਐਫ ਦੀ ਟੀਮ ਪਹੁੰਚਦੀ ਹੈ ਤੇ ਉਹਨਾਂ ਵੱਲੋਂ ਉਹਨੂੰ ਜਿਹੜਾ ਬਾਹਰ ਕੱਢ ਕੇ ਤੇ ਹਸਪੀਟਲ ਜਿਹੜਾ ਗੁਰਾਇਆਂ ਦੇ ਸਿਵਲ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਂਦਾ, ਜਿਹੜਾ ਕਿ ਉਹਦਾ ਉੱਥੇ ਇਲਾਜ ਚੱਲ ਰਿਹਾ ਹੈਗਾ ਵਾ। ਔਰ ਸਭ ਤੋਂ ਵੱਡਾ ਕਿ ਹਾਦਸਾ ਜਿਹੜਾ ਲਗਾਤਾਰ ਕੋਹਰੇ ਦੇ ਕਾਰਨ ਲਗਾਤਾਰ ਚਾਰ ਤੋਂ ਪੰਜ ਗੱਡੀਆਂ ਵੱਜਦੀਆਂ ਹੈਗੀਆਂ ਵਾ, ਤੇ ਉਸ ਤੋਂ ਬਾਅਦ ਜਿਹੜਾ ਵਾ ਇਹ ਲਗਾਤਾਰ ਹਾਦਸਾ ਹੁੰਦਾ, ਕਿਉਂਕਿ ਉਸ ਤੋਂ ਪਹਿਲਾਂ ਵੀ ਇੱਕ ਐਕਸੀਡੈਂਟ ਹੋਇਆ ਸੀ, ਇਸ ਕਰਕੇ ਉੱਥੇ ਜਾਮ ਲੱਗਾ ਤੇ ਜਾਮ ਲੱਗਣ ਕਰਕੇ ਜਿਹੜਾ ਵਾ ਆਪਣਾ ਧੁੰਦ ਦੇ ਕਾਰਨ ਜਿਹੜਾ ਵਾ ਇਹ ਹਾਦਸਾ ਜਿਹੜਾ ਵਾ ਵਾਪਰਦਾ ਵਾ। ਤੇ ਹਰਪ੍ਰੀਤ ਦੀ ਜਿਹੜੀ ਹੈ ਆਪਣਾ ਉਹਨੂੰ ਚੋਟਾਂ ਲੱਗਦੀਆਂ, ਗੰਭੀਰ ਜਿਹੜਾ ਵਾ ਆਪਣਾ ਜ਼ਖਮੀ ਹੋ ਜਾਂਦਾ ਵਾ, ਉਹਨੂੰ ਜਿਹੜਾ ਵਾ ਗੁਰਾਇਆਂ ਦੇ ਹਸਪਤਾਲ ਦੇ ਵਿੱਚ ਜਿਹੜਾ ਦਾਖਲ ਕਰਵਾਇਆ ਜਾਂਦਾ।
ਹੂੰ
ਤੇ ਸਭ ਤੋਂ ਵੱਡੀ ਗੱਲ ਹੈ ਕਿ ਐਸਐਸ ਦੀ ਜਿਹੜੀ ਟੀਮ ਹੈਗੀ, ਐਸਐਸਐਫ ਦੀ ਜਿਹੜੀ ਟੀਮ ਹੈਗੀ ਹੈ, ਉਹ ਤਿੰਨ ਤੋਂ ਚਾਰ ਮਿੰਟ ਦੇ ਵਿੱਚ ਉੱਥੇ ਜਦੋਂ ਉਹਨਾਂ ਨੂੰ ਫੋਨ ਜਾਂਦਾ ਵਾ ਤੇ ਉੱਥੇ ਜਿਹੜੀ ਘਟਨਾ ਵਾਲੀ ਜਗ੍ਹਾ ਤੇ ਪਹੁੰਚ ਜਾਂਦੀ ਹੈ। ਤੇ ਉਸ ਤੋਂ ਬਾਅਦ ਜਿਹੜਾ ਹਰਪ੍ਰੀਤ ਨੂੰ ਜਿਹੜਾ ਵਾ ਉੱਥੋਂ ਇੱਕ ਟਰੱਕ ਦੇ ਦੀ ਸਹਾਇਤਾ ਦੇ ਨਾਲ ਬਾਹਰ ਕੱਢਿਆ ਜਾਂਦਾ ਵਾ, ਕਿਉਂਕਿ ਉਹਦੇ
ਨਰਿੰਦਰ, ਸਕੂਲ ਬੱਸ ਦਾ ਟੱਕਰ ਹੁੰਦਾ ਹੈ, ਸਕੂਲ ਬੱਸ ਦੀ ਜਿਹੜੀ ਟੱਕਰ ਹੈ ਉਹ ਹੋ ਰਹੀ ਹੈ ਪਹਿਲਾਂ ਕੈਂਟਰ ਦੇ ਨਾਲ, ਉਸ ਤੋਂ ਬਾਅਦ ਹੋਰ ਵੀ ਕਈ ਵਾਹਨ ਆਪਸ ਦੇ ਵਿੱਚ ਟਕਰਾਏ ਨੇ। ਕੁੱਲ ਕਿੰਨੇ ਕੁ ਵਾਹਨ ਨੁਕਸਾਨੇ ਗਏ ਨੇ ਤੇ ਡਰਾਈਵਰ ਦੇ ਹੁਣ ਕੀ ਹਾਲਾਤ ਨੇ?
ਹਾਂ ਬਿਲਕੁਲ, ਦੇਖੋ ਜਿਹੜੀ ਗੱਲ ਕਰੀਏ ਤੇ ਜਿਹੜਾ ਟੈਂਕਰ ਸੀ, ਟੈਂਕਰ ਦੇ ਨਾਲ ਬੱਸ ਟਕਰਾਉਂਦੀ ਹੈ, ਬੱਸ ਤੋਂ ਬਾਅਦ ਜਿਹੜਾ ਲਗਾਤਾਰ ਪਿੱਛੇ ਤਿੰਨ ਤੋਂ ਚਾਰ ਗੱਡੀਆਂ ਜਿਹੜੀਆਂ ਵਾ ਇਹ ਲਗਾਤਾਰ ਜਿਹੜੀਆਂ ਵਾ ਉਹ ਪਿੱਛੇ ਦੇ ਪਿੱਛੇ ਪਿੱਛੇ ਦੇ ਪਿੱਛੇ ਟਕਰਾਉਂਦੀਆਂ ਵਾ। ਅਗਰ ਗੱਲ ਕਰੀਏ ਤੇ ਚਾਰ ਤੋਂ ਪੰਜ ਗੱਡੀਆਂ ਲਗਾਤਾਰ ਜਿਹੜੀਆਂ ਇੱਥੇ ਹਾਦਸੇ ਦੇ ਹਾਦਸੇ ਹਾਦਸੇ ਦੇ ਜਿਨ੍ਹਾਂ ਦਾ ਹਾਦਸਾ ਹੁੰਦਾ ਵਾ। ਤੇ ਉਸ ਤੋਂ ਬਾਅਦ ਜਿਹੜਾ ਵਾ ਹਰਪ੍ਰੀਤ ਜਿਹਦੀ ਪਛਾਣ ਜਿਹੜਾ ਡਰਾਈਵਰ ਸੀ, ਜਿਹਦੀ ਪਛਾਣ ਹਰਪ੍ਰੀਤ ਦੇ ਨਾਮ ਤੋਂ ਹੋਈ ਹੈ, ਉਹਨੂੰ ਜਿਹੜਾ ਵਾ ਹਸਪੀਟਲ ਦਾਖਲ ਕਰਾਇਆ ਜਾਂਦਾ, ਉਹਦਾ ਇਲਾਜ ਚੱਲ ਰਿਹਾ, ਲੇਕਿਨ ਖਤਰੇ ਤੋਂ ਬਾਹਰ ਹੈਗਾ, ਕਿਉਂਕਿ ਉਹਦੇ ਲੱਤਾਂ ਦੇ ਵਿੱਚ ਅਗਰ ਜਿਹੜੀਆਂ ਚੋਟਾਂ ਆਈਆਂ ਵਾ ਤੇ ਇਸ ਕਰਕੇ ਉਹਦੀ ਜਿਹੜੀ ਹਾਲਤ ਜਿਹੜੀ ਹੈ ਖਤਰੇ ਤੋਂ ਬਾਹਰ ਜਿਹੜੀ ਕਿ ਦੱਸੀ ਜਾ ਰਹੀ ਹੈਗੀ ਹੈ। ਪਰ ਕਿਤੇ ਨਾ ਕਿਤੇ ਅਗਰ ਗੱਲ ਕਰੀਏ ਤਾਂ ਸਕੂਲੀ ਬੱਚੇ ਉਸ ਬੱਸ ਦੇ ਵਿੱਚ ਹੁੰਦੇ ਤੇ ਬਹੁਤ ਵੱਡਾ ਜਿਹੜਾ ਹਾਦਸਾ ਹੋ ਸਕਦਾ ਸੀ।
ਹੂੰ ਠੀਕ ਹੈ,
ਸਿਰਫ ਗਨੀਮਤ ਇਹ ਰਹੀ ਹੈ ਕਿ ਜਿਹੜੀ ਸਕੂਲੀ ਬੱਸ ਸੀ, ਸਕੂਲ ਵਾਸਤੇ ਬੱਚਿਆਂ ਨੂੰ ਲੈਣ ਜਾਂਦੀ ਪਈ ਸੀ ਤੇ ਇਸ ਕਰਕੇ ਜਿਹੜਾ ਵਾ ਇਹ ਹਾਦਸਾ ਜਿਹੜਾ ਹੋਣ ਤੋਂ ਟਲ ਗਿਆ ਵਾ। ਹਾਂ, ਚੋਟਾਂ ਜਿਹੜੀਆਂ ਘਾਇਲ ਜਿਹੜੇ ਨੇ ਜ਼ਰੂਰ ਸੱਟਾਂ ਲੱਗੀਆਂ ਵਾ, ਪਰ ਵੱਡਾ ਹਾਦਸਾ ਹੋਣ ਤੋਂ ਇਸ ਕਰਕੇ ਟਲ ਗਿਆ ਕਿਉਂਕਿ ਬੱਚੇ ਉਸ ਵੇਲੇ ਉਸ ਵੇਲੇ ਬੱਸ ਦੇ ਵਿੱਚ ਨਹੀਂ ਸੀ।
ਠੀਕ ਹੈ,
ਕਿਉਂਕਿ ਅੱਜ ਅਗਰ ਗੱਲ ਕਰੀਏ ਤੇ ਜਲੰਧਰ ਦੇ
ਠੀਕ ਹੈ ਨਰਿੰਦਰ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤਮਾਮ ਜਾਣਕਾਰੀ ਸਾਡੇ ਤੱਕ ਪਹੁੰਚਾਉਣ ਦੇ ਲਈ। ਤਾਂ ਸੰਘਣੀ ਧੁੰਦ ਦੇ ਕਰਕੇ ਇਸ ਸੜਕੀ ਹਾਦਸਾ ਵਾਪਰਿਆ, ਲੇਕਿਨ ਗਨੀਮਤ ਰਹੀ ਕਿ ਕਿਸੇ ਵੀ ਉਸ ਵਕਤ ਕੋਈ ਬੱਚਾ ਬੱਸ ਦੇ ਵਿੱਚ ਸਵਾਰ ਨਹੀਂ ਸੀ। ਹਾਲਾਂਕਿ ਡਰਾਈਵਰ ਨੂੰ ਥੋੜੀ ਚੋਟਾਂ ਲੱਗੀਆਂ ਨੇ ਤੇ ਲੇਕਿਨ ਉਸ ਨੂੰ ਇਲਾਜ ਦੇ ਲਈ ਭਰਤੀ ਕਰਾ ਦਿੱਤਾ ਗਿਆ ਹੈ।